ਅੰਮ੍ਰਿਤਸਰ ਦੇ ਮਜੀਠਾ ਰੋਡ ਬਾਈਪਾਸ ਤੇ ਇੱਕ ਨਿੱਜੀ ਸਕੂਲ 'ਚ 5 ਸਾਲਾਂ ਦੀ ਵਿਦਿਆਰਥਣ ਦੇ ਨਾਲ ਸਰੀਰਕ ਸ਼ੋਸ਼ਣ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਸਰੀਰਕ ਸ਼ੋਸ਼ਣ ਕਰਨ ਵਾਲਾ ਵਿਦਿਆਰਥੀ ਵੀ ਉਹੀ ਸਕੂਲ ਵਿੱਚ ਨੌਵੀਂ ਜਮਾਤ ਵਿੱਚ ਪੜ੍ਹਦਾ ਹੈ ਤੇ ਜਿਸ ਦੀ ਉਮਰ ਕਰੀਬ 17 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਜਦੋਂ ਬੱਚੀ ਨੇ ਆਪਣੇ ਘਰ ਜਾ ਕੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਤੇ ਉਹਨਾਂ ਨੇ ਆ ਕੇ ਸਕੂਲ ਦੇ ਵਿੱਚ ਹੰਗਾਮਾ ਸ਼ੁਰੂ ਕਰ ਦਿੱਤਾ ਅਤੇ ਸਕੂਲ ਪ੍ਰਿੰਸੀਪਲ ਵੱਲੋਂ ਮੌਕੇ ਤੇ ਨਜ਼ਾਕਤ ਨੂੰ ਵੇਖਦੇ ਹੋਏ ਉਸ ਵਿਦਿਆਰਥੀ ਨੂੰ ਸਕੂਲ ਦੇ ਕਮਰੇ ਦੇ ਵਿੱਚ ਬੰਦ ਕਰ ਦਿੱਤਾ, ਜਿਸ ਦੀ ਸੂਚਨਾ ਪੁਲਿਸ ਪ੍ਰਸ਼ਾਸਨ ਨੂੰ ਦੇ ਦਿੱਤੀ ਗਈ। ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਕਿਸੇ ਤਰ੍ਹਾਂ ਸਥਿਤੀ ਨੂੰ ਸ਼ਾਂਤ ਕਰਵਾਇਆ। ਲੋਕਾਂ ਨੇ ਅਤੇ ਪਰਿਵਾਰਕ ਮੈਂਬਰਾਂ ਨੇ ਸਕੂਲ ਦੇ ਅੰਦਰ ਤੇ ਬਾਹਰ ਜੰਮ ਕੇ ਹੰਗਾਮਾ ਕੀਤਾ ਤੇ ਸਕੂਲ ਦੀ ਕਾਫੀ ਭੰਨਤੋੜ ਵੀ ਕੀਤੀ ਗਈ। ਉੱਥੇ ਹੀ ਬੜੀ ਮੁਸ਼ਕਲ ਦੇ ਨਾਲ ਪੁਲਿਸ ਕਰਮਚਾਰੀਆਂ ਨੇ, ਮੀਡੀਆ ਨੇ ਆਪਣੇ ਜਾਨ ਬਚਾਈ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਮੁਸਤੈਦੀ ਦਿਖਾਉਂਦੇ ਹੋਏ ਸਕੂਲ ਦੇ ਅੰਦਰੋਂ ਹੋਈ ਸਕੂਲ ਵਿੱਚ ਪੜ੍ਹ ਰਹੇ ਛੋਟੇ ਬੱਚੇ ਤੇ ਟੀਚਰਾਂ ਨੂੰ ਬਾਹਰ ਕੱਢਿਆ ਤੇ ਇਲਾਕੇ ਦੇ ਲੋਕਾਂ 'ਚ ਗੁੱਸਾ ਇੰਨਾ ਸੀ ਕਿ ਉਹਨਾਂ ਵੱਲੋਂ ਉਸ ਲੜਕੇ ਦੇ, ਜੋ ਕਿ ਸਕੂਲ ਦੇ ਬਾਹਰ ਪਰਿਵਾਰਕ ਮੈਂਬਰਾਂ ਦਾ ਖੋਖਾ ਬੀੜੀ ਸਿਗਰਟ ਦਾ ਸੀ, ਉਸ ਨੂੰ ਬੁਰੀ ਤਰ੍ਹਾਂ ਭੰਨ ਤੋੜ ਕੇ ਸਾਰਾ ਸਮਾਨ ਖਿਲਾਰ ਦਿੱਤਾ। ਉਸ ਲੜਕੇ ਨੂੰ ਉਹਨਾਂ ਦੇ ਹਵਾਲੇ ਕੀਤਾ ਜਾਵੇ, ਪਰ ਪੁਲਿਸ ਵੱਲੋਂ ਹੋਰ ਫੋਰਸ ਮੰਗਵਾ ਕੇ ਲੜਕੇ ਨੂੰ ਬੜੀ ਮੁਸ਼ਕਲ ਦੇ ਨਾਲ ਸਕੂਲ ਦੇ ਵਿੱਚੋਂ ਬਾਹਰ ਕੱਢ ਕੇ ਪੁਲਿਸ ਥਾਣੇ ਲਿਜਾਂਦਾ ਗਿਆ।
ਹੁਣ ਦੋ ਮਾਰ ਲਾਂਗੇ, ਉਹਨੇ ਸਾਰੀ ਉਮਰ ਰਹਿਣਾ ਆ।
ਬਾਈਪਾਸ ਦੀਆਂ ਤਸਵੀਰਾਂ ਦਿਖਾ ਰਹੇ ਤੁਹਾਨੂੰ, ਦੇਖੋ ਗੱਡੀ ਦੇ ਵਿੱਚ ਜਿਹੜਾ ਮੁਜਰਮ ਹੈ ਉਹਨਾਂ ਨੇ ਬਹਾ ਲਿਆ ਏ।
ਬਿਲਕੁਲ ਲਾਈਵ ਤਸਵੀਰਾਂ ਸਾਂਝੀਆਂ ਕਰਦੇ, ਬਿਲਕੁਲ ਗੱਡੀ 'ਚ ਬਹਾ ਕੇ ਜਿਹੜਾ
ਦੱਸ ਕੇ ਕਿਹੜੀ ਜਗ੍ਹਾ ਤੇ?
Sir, Majitha road bypass, Ramnagar colony. ਮੇਰਾ ਨਾਮ ਕਰਮਵੀਰ ਆ। ਗੱਲ ਇਹ ਹੋਈ ਆ, 8 ਸਾਲ ਦੀ ਬੱਚੀ ਆ, ਇਹਦੇ ਨਾਲ ਸ਼ੁੱਕਰਵਾਰ ਇਹ ਗਲਤ ਕੰਮ ਹੋਇਆ ਆ। ਪਰ ਲੜਕੀ ਨੇ ਅੱਜ ਦੱਸਿਆ ਵੀ ਅੱਜ ਕਹਿੰਦੀ ਮੈਂ ਸਕੂਲ ਨਹੀਂ ਜਾਣਾ, ਵੀ ਇੱਕ ਲੜਕੇ ਨੇ ਮੇਰੇ ਨਾਲ ਇਦਾਂ ਦਾ ਗਲਤ ਕਰਮ ਕੀਤਾ। ਜਦੋਂ ਇਦਾਂ ਦਾ ਗਲਤ ਕਰਮ ਕੀਤਾ, ਪਤਾ ਲੱਗਾ, ਫਿਰ ਸਾਰੇ ਲੋਕੀ ਇੱਕ ਦੂਜੇ ਨੂੰ ਦੱਸ ਕੇ ਇੱਥੇ ਇਕੱਠੇ ਹੋਏ ਆ। ਲੇਕਿਨ ਅੱਜ 2.5 ਘੰਟੇ ਹੋ ਚੱਲੇ ਆ, ਸਕੂਲ ਦੇ ਪ੍ਰਿੰਸੀਪਲ ਨੇ ਤਾਲਾ ਲਗਾ ਕੇ ਉਹਨੂੰ ਅੰਦਰ ਬੰਦ ਕੀਤਾ। 1-1.5 ਘੰਟੇ ਬਾਅਦ ਪੁਲਿਸ ਆਈ ਆ। ਪੁਲਿਸ ਨੇ ਵੀ ਸਾਨੂੰ ਉਹਨੂੰ ਮਤਲਬ ਕਿ ਸਾਡੇ ਹਵਾਲੇ ਉਹਨੂੰ ਹੱਥ ਨਹੀਂ ਲੱਗਣ ਦਿੱਤਾ। ਕਿਉਂ? ਸਾਡਾ ਰੋਸ ਆ ਕਿ ਉਹ ਬੰਦਾ ਕਮ ਸੇ ਕਮ ਜਿਹਨੇ ਇੰਨਾ ਗਲਤ ਕੰਮ ਕੀਤਾ ਆ, ਜਨਤਾ ਦੇ ਵਿੱਚੋਂ ਚੰਗੀ ਤਰ੍ਹਾਂ ਉਹਦੀ ਮਾਰ ਪਿਟਾਈ ਹੋ ਕੇ ਜਾਂਦੀ, ਉਹਨੂੰ ਪਤਾ ਚੱਲਦਾ। ਲੇਕਿਨ ਐਸਪੀ ਸਾਹਿਬ ਆਏ ਆ, ਉਹ ਕਹਿੰਦੇ ਆ ਕਿ ਜੋ ਸਾਡੀ ਬਣਦੀ ਕਾਰਵਾਈ ਆ, ਸਖਤ ਤੋਂ ਸਖਤ ਕਾਰਵਾਈ ਇਹ ਤੇ ਕੀਤੀ ਜਾਏਗੀ।
ਸਕੂਲ ਪ੍ਰਸ਼ਾਸਨ ਤੇ ਕਾਰਵਾਈ ਕਰਵਾਓਗੇ? ਸਕੂਲ ਪ੍ਰਸ਼ਾਸਨ ਦੀ
ਮੈਂ ਕਹਿੰਦਾ ਕਿ ਪ੍ਰਸ਼ਾਸਨ ਦੀ ਕਾਰਵਾਈ, ਸਕੂਲ ਦੀ ਤੇ ਲਾਪਰਵਾਹੀ ਹੈ ਹੀ ਆ। ਸਕੂਲ ਦੀ ਲਾਪਰਵਾਹੀ ਤੇ ਪਹਿਲੇ ਹੈਗੀ, ਉਹ ਤੇ ਤੁਸੀਂ ਮੀਡੀਆ ਵਾਲਿਆਂ ਨੇ ਆਵਾਜ਼ ਪਤਾ ਨਹੀਂ ਕਿ ਸਕੂਲ ਦੀ ਲਾਪਰਵਾਹੀ ਆ। ਜੇ ਇਸ ਕੇਸ 'ਚ ਸਾਡਾ ਪ੍ਰਸ਼ਾਸਨ ਵੀ ਸਾਥ ਨਹੀਂ ਦੇਗਾ, ਆਪਾਂ ਦੁਬਾਰਾ ਧਰਨਾ ਲਾਵਾਂਗੇ।
ਕੀ ਹੈ, ਕਿਹੜਾ ਸਕੂਲ ਹੈ?
Ratra public school.
ਤੇ ਕਿਹੜੀ ਜਗ੍ਹਾ ਤੇ?
Majitha road bypass, Ramnagar colony.
ਤੇ ਜਿਹੜਾ ਮੁੰਡਾ ਫੜਿਆ, ਉਹਦੀ ਉਮਰ ਕਿੰਨੀ ਹੈ?
ਉਹ ਮੁੰਡੇ ਦੀ ਉਮਰ ਹੈਗੀ 18-20 ਸਾਲ।
ਉਹ ਵੀ ਇੱਥੇ ਪੜ੍ਹਦਾ?
ਹਾਂਜੀ, ਉਹ ਵੀ ਇੱਥੇ ਪੜ੍ਹਦਾ।
ਠੀਕ ਹੈ, ਥੋੜਾ ਐਂਟਰਨ ਕਰ ਦਿਓ।
ਜਲਦੀ ਕਰ।
ਕੀ ਮਸਲਾ ਹੈ?
ਅੱਜ ਜੀ ਮਜੀਠਾ ਰੋਡ ਬਾਈਪਾਸ ਤੇ ਜੋ ਰਤੜਾ ਪਬਲਿਕ ਸਕੂਲ ਹੈ, ਉੱਥੇ ਸਾਨੂੰ 26 ਤਰੀਕ ਨੂੰ 1 ਵਜੇ ਕਰੀਬ ਇਨਫੋਰਮੇਸ਼ਨ ਮਿਲੀ ਸੀ ਕਿ 5 ਸਾਲ ਦੀ ਲੜਕੀ ਦੇ ਨਾਲ ਕੋਈ ਦੁਸ਼ਕਰਮ ਹੋਇਆ ਵਾ, ਜਿਸ ਤੋਂ ਬਾਅਦ ਇੱਥੇ ਅਸੀਂ ਮੌਕੇ ਤੇ ਆਏ ਹਾਂ। Sub inspector, lady sub inspector ਨੂੰ ਵੀ ਬੁਲਾਇਆ ਗਿਆ ਵਾ ਤੇ ਲੜਕੀ ਦੀ ਸਟੇਟਮੈਂਟ ਲਿਖੀ ਜਾ ਰਹੀ ਹੈ। ਸਟੇਟਮੈਂਟ ਦੇ ਵਿੱਚ ਜੋ ਕਿ ਉਸ ਵੱਲੋਂ ਦੋਸ਼ 16 ਸਾਲ ਦੇ ਇਸ ਸਕੂਲ ਦੇ ਲੜਕੇ ਤੇ ਲਗਾਇਆ ਜਾ ਰਿਹਾ ਵਾ, ਉਸ ਨੂੰ ਵੀ ਐਪਰੀਹੈਂਡ ਕੀਤਾ ਗਿਆ ਵਾ। ਜੋ ਵੀ ਸਟੇਟਮੈਂਟ ਲੜਕੀ ਲਿਖਵਾਉਂਦੀ, ਉਸ ਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਲੜਕਾ ਵੀ ਇਸੇ ਸਕੂਲ 'ਚ ਪੜ੍ਹਦਾ? ਕਿੰਨੀ ਕਲਾਸ 'ਚ ਪੜ੍ਹਦਾ?
ਬਿਲਕੁਲ ਜੀ, ਲੜਕਾ ਵੀ ਇਸੇ ਸਕੂਲ ਦਾ ਸਟੂਡੈਂਟ ਆ, ਜਿਸ ਦੀ ਉਮਰ ਕਰੀਬ 16 ਸਾਲ ਆ ਤੇ ਉਹ 9th class ਪੜ੍ਹਦਾ ਹੈ।
ਕੋਈ ਸੀਸੀਟੀਵੀ ਕੈਮਰੇ ਵੀ ਲੱਗੇ ਸਕੂਲ ਦੇ ਵਿੱਚ?
ਨਹੀਂ, ਸੀਸੀਟੀਵੀ ਹਜੇ ਚੈੱਕ ਕਰ ਰਹੇ ਹਾਂ, ਬਟ ਇਨਸੀਡੈਂਟ ਫਰਾਈਡੇ ਦੱਸਿਆ ਜਾ ਰਿਹਾ ਵਾ, ਸੋ 3 ਦਿਨ ਪੁਰਾਣਾ ਇਨਸੀਡੈਂਟ ਹੈ।
ਪਰਿਵਾਰਿਕ ਮੈਂਬਰ ਵੱਲੋਂ ਪਰ ਹੰਗਾਮਾ ਵੀ ਕੀਤਾ ਜਾ ਰਿਹਾ ਹੈ।
ਬਿਲਕੁਲ ਜੀ, ਉਹਨਾਂ ਨੂੰ ਸਮਝਾਇਆ ਜਾ ਰਿਹਾ ਵਾ ਕਿ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈ। ਜੋ ਵੀ ਲੜਕੀ ਦੀ ਸਟੇਟਮੈਂਟ ਹੋਊਗੀ, ਉਸ ਦੇ ਮੁਤਾਬਕ ਸਖਤ ਕਾਰਵਾਈ ਲੜਕੇ ਦੇ ਖਿਲਾਫ ਕੀਤੀ ਜਾ ਰਹੀ ਹੈ। ਬਿਲਕੁਲ ਜੀ, ਪਰਚਾ ਦਰਜ ਕਰਨ ਤੋਂ ਬਾਅਦ ਇਮੀਡੀਏਟਲੀ 24 ਘੰਟੇ ਦੇ ਵਿੱਚ ਵਿੱਚ ਮੈਡੀਕਲ ਕਰਵਾਇਆ।
ਕੀ ਲੱਗਦਾ, ਸਕੂਲ ਦੀ ਵੀ ਇਸ ਦੇ ਮਾਮਲੇ ਦੇ ਵਿੱਚ ਲਾਪਰਵਾਹੀ ਸਾਹਮਣੇ ਆਈ ਹੈ? ਕੀ ਲੱਗਦਾ, ਸਕੂਲ ਤੇ ਵੀ ਕਾਰਵਾਈ ਕੀਤੀ ਜਾਏਗੀ?
ਇਹ ਹਜੇ ਦੇਖੋ ਜੀ, ਸਟੇਟਮੈਂਟ ਜੋ ਫੈਮਿਲੀ ਲਿਖਵਾਉਂਦੀ ਹੈ, ਉਸ ਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ ਜੀ।